ਬਹੁਤ ਮੁਬਾਰਕ ਹੋਵੇ ਐ ਦੁਨੀਆ ਦੇ ਨਕਸ਼ੇ ਦੇ ਉੱਤੇ ਕੈਮਰਾਮੈਨ ਅਗਰ ਫੋਕਸ ਕਰਕੇ ਵਖਾ ਸਕੇ ਤੇ ਐ ਐ ਐ ਖਾਲਸਤਾਨ ਬਣ ਚੁੱਕੇ ਬਹੁਤ ਬਹੁਤ ਮੁਬਾਰਕ ਹੋ ਮੇਰੇ ਜੁਨੇ ਸਿੱਖ ਪੈਨਪਰਾ ਨੇ ਸਾਰਿਆਂ ਨੂੰ ਟੇਰ ਟੇਰ ਮੁਬਾਰਕਾਂ ਖਾਲਸਤਾਨ ਦੀਆਂ ਇਹ ਤਹਿਰੀਕ ਭਾਰਤੀ ਪੰਜਾਬ ਵਿੱਚ ਵਸਣ ਵਾਲੇ ਸਿੱਖਾਂ ਦੀ ਜਨਤ ਤੋਂ ਭਾਰਤ ਵਿੱਚ ਇੱਕ ਅਲੈਦਾ ਵਤਨ ਯਾਨੀ ਖਾਲਸਤਾਨ ਦੇ ਹصول ਦਾ ਮੁਤਾਬਲਾ ਕਰਦੀ ਹੈ ਇਹ ਬਿੰਦਰਾ ਵਾਲਾ ਦੇ ذریعے ਇੱਕ طرف ਤਾਂ ਸਿੱਖਾਂ ਦੇ درمیان ਜਿਹੜਾ ਨਾ ਉਹ ਤਫਰੀਕ ਪਾਉਂਦੇ ਸੀ ਨਫ਼ਰਤ ਪਾਉਂਦੇ ਸੀ ਤੇ ਦੂਜੇ ਪਾਸੇ ਖਾਲਸਾਤਾਨ ਦਾ ਮਸਲਾ ਪੈਦਾ ਕਰਕੇ ਹਿੰਦੂਆਂ ਨੂੰ ਖੌਫ ਜ਼ਿਆਦਾ ਵੀ ਕਰਦੇ ਸੀ ਉਹਨਾਂ ਨੂੰ ਡਰਾ ਕੇ ਵੀ ਰੱਖਦੇ ਸੀ ਵੀ ਦੋਨਾਂ ਪਾਸੇ ਹੀ ਸਾਡਾ ਕੰਮ ਜਿਹੜਾ ਨਾ ਉਹ ਚੱਲਦਾ ਰਹੇ ਮਕਸਦ ਇਹ ਸੀ ਕਿ ਆਇਂਦਾ ਜਿਹੜੇ ਇਲੈਕਸ਼ਨਸ ਨੇ ਉਹ ਜਿੱਤਨੇ ਨੇ ਸਤਿ ਸ੍ਰੀ ਅਕਾਲ ਜੀ ਜੀ ਆਨ ਉਮੀਦ ਕਰਦੇ ਆ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਅੱਜ ਜੀ ਖਾਲਸਾ ਤਹਿਰੀਕ ਨੇ ਕਰ ਦਿੱਤਾ ਹੈ ਵੱਡਾ ਐਲਾਨ ਪੰਜਾਬ ਚ ਹੁੰਦਿਆ ਹੁੰਦਾ ਪਿਆ ਵੱਡਾ ਜਸ਼ਨ ਤੇ ਨਾਲ ਮਠਿਆਈਆਂ ਵੀ ਵੱਡੀਆਂ ਜਾਂਦੀਆਂ ਪਈਆਂ ਨੇ ਇੱਥੇ ਕਿਹੜਾ ਐਲਾਨ ਹੋਇਆ ਆ ਖਾਲਸਾ ਰਾਜ ਦਾ ਖਾਲਿਸਤਾਨ ਤਹਿਰੀਕ ਦਾ ਕਿਹੜਾ ਐਲਾਨ ਹੈ ਅਜੇ ਤੁਹਾਡੇ ਨਾਲ ਇਹ ਰਿਪੋਰਟ ਸ਼ੇਅਰ ਕਰਾਂਗੇ ਇਹ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਫਿਰ ਅਸੀਂ ਗੱਲ ਕਰਾਂਗੇ ਅਦੇ ਤੇ ਮਜ਼ੀਦ ਤੇ ਚੈਨਲ ਤੇ ਤੁਸੀਂ ਨਵੇਂ ਹੋ ਤੇ ਚੈਨਲ ਨੂੰ لازਮੀ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਆਂ ਦੇਖਦੇ ਆਂ ਵੀਡੀਓ ਲੈਟਸ بسم اللہ الرحمن الرحیم السلام علیکم ناظرین ਤੁਸੀਂ ਦੇਖ ਰਹੇ ਹੋ 360 ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼بان ਸ਼ਮਾਇਲਾ ਨਿਆਜ਼ ਆ ਪਿਛਲੇ ਕੁ 15 ਮਿੰਟ ਤੋਂ ਅਸੀਂ ਸੋਚਦੇ ਪਏ ਆ ਕਿ ਜੀ ਸ਼ੁਰੂ ਕਰੀਏ ਮੇਰੀ ਆਵਾਜ਼ ਦੇ ਵਿੱਚ ਤੁਹਾਨੂੰ ਥੋੜੀ ਜਿਹੀ ਲੈ ਨਜ਼ਰ ਆ ਰਹੀ ਥੋੜਾ ਕੜਕਾ ਕਟੋਇਆ ਪਿਆ ਹੈ ਜਿਨੇ ਮੇਰੇ ਸਿੱਖ ਭੈਣ ਭਰਾ ਜਿਨੇ ਪੰਜਾਬੀ ਸੁਣਨ ਨਾਲ ਇਹਨਾਂ ਨਾਲ ਖਾਸ ਕਰਕੇ ਮੇਰਾ ਵਲੋਗ ਦੱਸ ਸਕਦੇ ਨੇ ਕਿ ਅੱਜ ਗਲੇ ਦੇ ਵਿੱਚ ਉਹ ਜਿਹੜਾ ਕੜਕਪਾਨਾ ਨਾ ਕਿਉਂ ਨਹੀਂ ਆਇਆ ਸੂਰਤ ਦੇ ਹਾਲ ਕੋ ਜਿਸ ਤਰ੍ਹਾਂ ਦੀ ਹੈ ਇਹਨਾਂ ਦਫ਼ਤਰ ਦੇ ਵਿੱਚ ਅੱਜ ਕਿਸੇ ਨੇ ਕਹਿ ਤੱਕ ਜੀ ਤੁਹਾਨੂੰ ਗੁਲਾਬ ਜਾਮਨ ਖੁਵਾਨਿਆ ਲੋ ਗੁਲਾਬ ਜਾਮਨਾ ਤਾਂ ਮੈਨੂੰ ਕੋਈ ਸ਼ੌਕ ਨਹੀਂ ਹੈਗਾ ਲੇਕਿਨ ਇੱਥੇ ਇੱਕ ਜਗ੍ਹਾ ਹੈ ਗਈ ਆ ਉੱਥੇ ਮਿਲਦੇ ਕੁਜੇ ਦੇ ਵਿੱਚ ਗੁਲਾਬ ਜਾਮਨ ਉਹ ਵੀ ਤੱਤੇ ਤੱਤੇ ਲੱਗਦੀ ਨਹੀਂ ਮੈਨੂੰ ਹੈਗੀ ਕਿ ਮੈਂ ਇਹਨਾ ਖਾਂਦੀ ਹੋਵਾਂਗੀ ਲੇਕਿਨ ਮੈਂ ਵੀ ਫਿਰ ਪੂਰਾ ਕੁਜਾ ਹੀ ਖਾ ਬੈਠੀ ਤੇ ਜ਼ੈਨ ਚ ਆ ਗਿਆ ਕਿ ਇਹ ਜਿਨੇ ਖਰ ਪਾਕਿਸਤਾਨ ਦੇ ਪੰਜਾਬੀ ਵੀ ਔਰ ਖਾਸ ਕਰਕੇ ਜਿਹੜਾ ਚੜਦਾ ਪੰਜਾਬ ਹੈ ਉਹਧਰ ਵਾਲੇ ਪਾਸੇ ਨੂੰ ਦਸੀਓ ਕਿ ਅਕਸਰ ਅੰਨ ਬਹੁਤਾ ਖਾ ਲਈਏ ਜਾਂ ਮਿੱਠਾ ਬਹੁਤਾ ਖਾ ਲਈਏ ਤਾਂ ਬੰਦਾ ਕਹਿੰਦਾ ਯਾਰ ਤੁੰਤੂਣੀ ਜੀ ਚੜ ਗਈ ਹੈ ਤੇ ਤੁੰਤੂਣੀ ਦਾ ਮਤਲਬ ਇਸ ਨੂੰ ਪਤਾ ਹੈ ਕਿ ਨਹੀਂ ਪਤਾ ਤੇ ਅਗਰ ਪਤਾ ਹੈ ਤਾਂ ਮੈਨੂੰ ਜ਼ਰਾ ਕਮੈਂਟ ਚ ਦੱਸਿਓ ਤੇ ਅੱਜ ਦਾ ਜਿਹੜਾ ਵਲੌਗ ਹੈ ਨਾ ਉਹ ਇੱਕ ਕਿਸਮ ਦੀ ਟੁੰਟਣੀ ਚੜੀ ਪਈ ਹੈ ਬਹਰਹਾਲ ਬਹੁਤ ਮੁਬਾਰਕ ਹੋਵੇ ਇਹ ਦੁਨੀਆ ਦੇ ਨਕਸ਼ੇ ਦੇ ਉੱਤੇ ਕੈਮਰਾਮੈਨ ਅਗਰ ਫੋਕਸ ਕਰਕੇ ਵਿਖਾ ਸਕੇ ਤੇ ਇਹ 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 ਖਾਲਸਤਾਨ ਬਣ ਚੁੱਕੇ ਬਹੁਤ ਬਹੁਤ ਮੁਬਾਰਕ ਮੇਰੇ ਜਿੰਨੇ ਸਿੱਖ ਭੈਣ ਭਰਾ ਨੇ ਸਾਰਿਆਂ ਨੂੰ ਟੇਰ ਟੇਰ ਮੁਬਾਰਕਾਂ ਖਾਲਸਤਾਨ ਦੀਆਂ ਨਾਸਾ ਬਣ ਕੇ ਰੱਖਦੀਆਂ ਮੋਦੀ ਦੀਆਂ ਠੀਕ ਹੋ ਗਿਆ ਜੀ ਹੁਣ ਕਰਦੇ ਆਪਾਂ ਵਲੌਗ ਸ਼ੁਰੂ ਨਾਲ ਨਾਲ ਗਰੰਟੀ ਪੀਵਾਂਗੇ ਇਨਸ਼ਾਅੱਲਾ जनाब खालिस्तान तहरीक ਗੱਲ ਤਾਂ ਬਹੁਤ ਕਰਦੇ ਆ ਆਪਾ ਕਿ ਖਾਲਿਸਤਾਨ ਦੀ ਤਹਿਰੀਕ ਜਿਹੜੀ ਬੜੀ ਕਾਮਯਾਬ ਹੋ ਗਈ ਹੈ ਔਰ ਪੂਰੀ ਦੁਨੀਆ ਦੇ ਵੇਜਣਾ ਨਾਲ ਆਪਣਾ ਲੋਹਾ ਮਣਵਾ ਦਿੱਤਾ ਲੇਕਿਨ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਖਾਲਿਸਤਾਨ ਤਹਿਰੀਕ ਕਿੰਦਾ ਸ਼ੁਰੂ ਹੋਈ ਦੱਸਿਏ ਫਿਰ ਲੋ ਜੀ ਸ਼ੁਰੂ ਕਰੋ ਵੀ ਲੋਕ ਲਫ਼ਜ਼ ਖਾਲਿਸਤਾਨ ਦਾ ਮਖਸ ਖਾਲਸਾ ਪਿਓਰ ਯਾਨੀ ਸ਼ੁੱਧ ਜਿਹਦਾ ਮਤਲਬ ਹੈ ਖਾਲਸਾ ਇਹ ਖਾਲਸ ਲੋਕਾਂ ਦੇ ਰਹਿਣ ਦੀ ਸਰਜ਼ਮੀਨ ਇਹ ਤਹਿਰੀਕ ਭਾਰਤੀ ਪੰਜਾਬ ਵਿੱਚ ਵਸਣ ਵਾਲੇ ਸਿੱਖਾਂ ਦੀ ਜਾਨਤ ਤੋਂ ਭਾਰਤ ਵਿੱਚ ਇੱਕ ਅਲੱਗਾ ਵਤਨ ਯਾਨੀ ਖਾਲਸਤਾਨ ਦੇ ਹصول ਦਾ ਮੁਤਾਬਲਾ ਕਰਦੀ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੇ 1920 ਵਿੱਚ ਆਪਣੀ ਸਾਲਾਨਾ ਮੀਟਿੰਗ ਵਿੱਚ ਇਹ ਵਾਦਾ ਕੀਤਾ ਸੀ ਜਨਾਬ ਆਜ਼ਾਦੀ ਤੋਂ ਬਾਅਦ ਜ਼ੁਬਾਨ ਤੇ ਬੁਨਿਆਦ ਤੇ ਰਿਆਸਤਾਂ ਜਿਹੜੀਆਂ ਨਾ ਉਕਾਇਮ ਕੀਤੀਆਂ ਜਾਣਗੀਆਂ ਇਹ ਵਾਦਾ 1928 ਦੀ ਮੋਤੀ لال 네ਹਰੂ ਰਿਪੋਰਟ ਵਿੱਚ ਸ਼ਾਮਲ ਹੈ। ਹਸਨਫ ਜੇਐਸ ਗਰੇਵਾਲ ਆਪਣੀ ਕਿਤਾਬ 26 ਆਫ ਪੰਜਾਬ ਵਿੱਚ ਲਿਖਦੇ ਹੈ ਕਿ 1947 ਵਿੱਚ ਪੰਜਾਬ ਦੀ ਤਕਸੀਮ ਦੇ ਬਾਅਦ ਸਿੱਖ ਉਹਨਾਂ ਇਲਾਕਿਆਂ ਵਿੱਚ ਅਕਸਰਤੀ ਆਬਾਦੀ ਯਾਨੀ ਆ तकरीबन 80% ਬਣ ਗਏ ਜੋ ਅੱਜ ਭਾਰਤੀ ਪੰਜਾਬ ਦਾ ਹਿੱਸਾ ਹੈ। 1950 ਪੰਜਾਬ ਦੀ ਦੁਹਾਈ ਜਿਹੜੀ ਹੈ ਨਾ ਉਹਦੇ ਵਿੱਚ ਪੰਜਾਬੀ ਸੂਬਾ ਤਹਿਰੀਕ ਜ਼ੋਰ ਪਰਦਾ ਗਿਆ 1955 ਵਿੱਚ ਸੈਕਸ਼ਨ 144 ਦਾ ਨਫਾਸ ਕੀਤਾ ਗਿਆ ਉਹਦੇ ਵਿੱਚ ਜਿਹੜੇ ਨੇ ਨਾ ਉਹ ਪੰਜਾਬੀ ਸੂਬੇ ਦੇ ਹੱਕ ਵਿੱਚ ਨਾਰੇ ਵੀ ਲੱਗਣ ਲੱਗੇ ਸਿੱਖਾਂ ਦੇ ਜਿਹੜੇ ਨੁਮਾਇੰਦਾ ਰਹਿਨਮਾ ਹੈ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਤਜਾਜ ਕੀਤੇ ਗਏ ਗ੍ਰਿਫਤਾਰੀਆਂ ਵੀ ਹੋਈਆਂ ਕ੍ਰੈਕਡਾਊਨ ਤੇ ਮੁਜ਼ਾਕਰਾਤ ਦਾ ਜਿਹੜਾ ਸਿਲਸਿਲਾ ਹੈ ਉਹ ਚੱਲਦਾ ਰਿਹਾ ਅੱਗੇ ਵੱਧ ਹੋਏ ਦੱਸਿਏ ਕਿ ਇੱਥੇ ਤੱਕ ਕਿ 1968 ਵਿੱਚ ਇੰਦਰਾ ਗਾਂਧੀ ਨੇ ਸਿੱਖਾਂ ਦਾ ਮੁਤਾਲਬਾ ਤਸਲੀਮ ਕਰਦੇ ਹੋਏ ਇਹਨੂੰ ਅਲੱਗ ਸੂਬਾ ਵੀ ਦੇ ਦਿੱਤਾ ਪੰਜਾਬੀ ਸੂਬਾ ਤਹਿਰੀਕ ਤੇ ਮੁਸੰਨਿਫ ਕਰਨਲ ਸਿੰਘ ਦੇ ਮੁਤਾਬਕ 1962 ਤੇ 1965 ਦੀ ਜਿਹੜੀਆਂ جنگਾਂ ਨੇ ਉਹਨਾਂ ਵਿੱਚ ਸਿੱਖਾਂ ਦੀ ਵਫਾਦਾਰੀ ਦੇ ਬਾਅਦ ਕਾਂਗਰਸ ਦੇ ਜ਼ੇਨ ਦੇ ਵਿੱਚ ਅਗਰ ਸ਼ਕੂਕੋਸ਼ ਬਾਤ ਸੀ ਤੇ ਉਹ ਮੁਕੰਮਲ ਤੌਰ ਤੇ ਖਤਮ ਹੋ ਗਿਆ ਵੀ ਇਹ ਸਾਡੇ ਨਾਲ ਹੀ ਰਿਹਾ ਇਨਾ ਵਾਕਿਆਤ ਨੇ ਇੰਦਰਾ ਗਾਂਧੀ ਨੂੰ ਇੱਕ ਨਵੇਂ ਸੂਬੇ ਦੀ ਤਰਫ ਮਾਇਲ ਕਰ ਦਿੱਤਾ ਮਗਰ ਇਹਦੇ باوجود ਸਿੱਖ ਨਹੀਂ ਸੀ ਹੈਗੇ ਖੁਸ਼ ਉਹਨਾਂ ਨੇ ਕਿਹਾ ਨਾ ਬੀਬੀ ਨਾ ਸਾਡੇ ਨਾਲ ਚਲਾਕੀਆਂ ਨਾ ਕਾਕਾ ਨਾ ਬਰਹਾਲ ਕਰਨੈਲ ਸਿੰਘ ਦੇ ਮੁਤਾਬਿਕ ਚੰਡੀਗੜ੍ਹ ਨੂੰ ਪੰਜਾਬ ਵਿੱਚ ਸ਼ਾਮਲ ਹੋਣਾ ਸੀ ਮਗਰ ਹਰਿਆਣਾ ਵਾਲੇ ਇਸ ਵਾਸਤੇ ਤਿਆਰ ਨਹੀਂ ਸੀ ਤੇ ਉਹਨਾਂ ਨੇ ਚੰਡੀਗੜ੍ਹ ਨੂੰ ਦੋਨਾਂ ਦਾ ਮੁਸ਼ਤਰਕਾ ਕੈਪੀਟਲ ਬਣਾ ਦਿੱਤਾ ਯਾਨੀ ਇਹ مشترਕਾ ਕੈਪੀਟਲ ਉਹਨਾਂ ਦਾ ਬੜਾਇਆ ਗਿਆ ਬਾਅਦ ਵਿੱਚ ਸਿੱਖਾਂ ਦੇ ਮੁਤਾਬਿਕ ਵੀ ਚੰਡੀਗੜ੍ਹ ਹਮੇਸ਼ਾ ਨਮਾਇਆ ਰਿਆ 1967 ਤੇ 1969 ਦੇ ਦਿਨ ਅਖਬਾਰਤ ਵਿੱਚ ਕਾਂਗਰਸ ਵਿਚਾਰੀ ਨੂੰ ਪੰਜਾਬ ਵਿੱਚ ਬੜੀ ਬੁਰੀ ਤਰ੍ਹਾਂ ਸ਼ਿਕਸਤ ਹੋਈ ਹੁਣ ਜਨਾਬੇ ਵਾਲਾ ਇਹ ਉਹ ਵਕਸ ਸੀ ਜਦੋਂ ਪੰਜਾਬੀ ਸੁਭਾ ਤਹਿਰੀਕ ਚਲਾਉਣ ਵਾਲੀ ਸਮਾਜੀ ਸਿਆਸੀ ਜਮਾਤ ਸ਼ਰਮਨੀ ਇਕਾਈ ਦਿਲ ਦੀ ਮਕਬੂਲੀਅਤ ਅਸਮਾਨਾਂ ਨੂੰ ਛੂਣ ਲੱਗ ਪਈ ਤੇ ਇਹ ਸੂਰਤਿ ਹਾਲ ਕਾਂਗਰਸ ਵਾਸਤੇ ਆਏ ਹਾਏ ਬੜੀ ਕੋਈ ਤਸ਼ਵੀਸ਼ ਨਾਕਸੀ ਦਿਲਦਿਆਂ ਤਾਰਾਂ ਫਿਰ ਖੜ ਜਿਹਨਾਂ ਦੀਆਂ ਛਿੜ ਗਈਆਂ ਅੱਛਾ ਇਹਦੇ ਨਾਲ ਨਾਲ ਬੰਗਲਾਦੇਸ਼ ਦੇ قیام ਦੇ ਜਿਹੜਾ ਨਾ ਉਹ ਅੰਦਰ ਇੰਦਰਾ ਗਾਂਧੀ ਦੁਬਾਰਾ ਭਾਰਤ ਦੇ ਵਿੱਚ ਮਕਬੂਲ ਹੋ ਗਈ ਉਸ ਤੋਂ ਬਾਅਦ 1972 ਵਿੱਚ ਪੰਜਾਬ ਦੇ ਅੰਦਰ ਕਾਂਗਰਸ ਜਿੱਤ ਗਈ ਜੈਲ ਸਿੰਘ ਜਿਹੜਾ ਨਾ ਉਹ ਵਜ਼ੀਰ ਆਲਾ ਮੰਤਪ ਹੋਏ ਮਗਰ 1977 ਦੇ ਇਤਖਬਾਤ ਇੱਕ ਵਾਰੀ ਫੇਰ ਕਾਂਗਰਸ ਵਾਸਤੇ ਇੱਕ ਭਿਆਨਕ ਖੁਆਬ ਸਾਬਤ ਹੋਇਆ। ਔਰ ਉਹ 117 ਦੇ ਇਵਾਨ ਵਿੱਚ ਮਹੱਜ 17 ਸੀਟਾਂ ਹੀ ਜਿੱਤ ਸਕੇ। ਜੀਬੀਐਸ ਸਿੰਧੂ ਭਾਰਤ ਦੀ ਖੁਫੀਆ ਏਜੰਸੀ ਰਿਸਰਚ ਐਂਡ ਐਨਾਲਿਸਿਸ ਵਿੰਗ ਦੇ ਮੁਲਾਜ਼ਮ ਰਹੇ ਨੇ। ਉਹਨਾਂ ਨੇ ਦੀ ਖਾਲਿਸਤਾਨ ਕੌਨਸਪੀਰੇਸੀ ਨਾਮੀ ਕਿਤਾਬ ਵਿੱਚ ਭਿੰਡਰਾਵਾਲਾ ਨੂੰ ਕਾਂਗਰਸ ਦਾ ਸਿਆਸੀ ਏਜੰਟ ਘਰਾੜ ਦਿੱਤਾ। ਏ ਉਹਨਾਂ ਦੇ ਮੁਤਾਬਕ ਵਕੀਲ ਲਿਖਦੇ ਨੇ ਉਹ ਲਿਖਦੇ ਨੇ ਕਿ ਜਨਾਬ ਇੰਦਰਾ ਗਾਂਧੀ ਦੇ ਦਫਤਰ ਦੇ ਵਿੱਚ ਜਿਹੜਾ ਨਾ ਉਹ ਸਾਰੀ ਇੱਕ ਪਲੈਨਿੰਗ ਕੀਤੀ ਗਈ ਹੈ ਜਿਹਨੂੰ ਇਸ ਇਸ ਪਲੈਨਿੰਗ ਨੂੰ ਇੱਕ ਗੈਂਗ ਗੈਂਗ ਦੇ ਹਵਾਲੇ ਕੀਤਾ ਗਿਆ ਜਿਹਦੇ ਵਿੱਚ ਸੰਜੇ ਗਾਂਧੀ ਜ਼ੈਲ ਸਿੰਘ ਔਰ ਕਮਲ ਨਾਇਥ ਵਰਗੇ ਲੋਕ ਸ਼ਾਮਿਲ ਸੀ ਇਹ ਬਿੰਦਰਾ ਵਾਲਾ ਦੇ ذریعے ਇੱਕ ਤਰਫ ਤਾਂ ਸਿੱਖਾਂ ਦੇ ਦਰਮਿਆਨ ਜਿਹੜਾ ਨਾ ਉਹ ਤਫਰੀਕ ਪਾਉਂਦੇ ਸੀ ਨਫ਼ਰਤ ਪਾਦੇ ਸੀ ਤੇ ਦੂਜੇ ਪਾਸੇ ਖਾਲਿਸਤਾਨ ਦਾ ਮਸਲਾ ਪੈਦਾ ਕਰਕੇ ਹਿੰਦੂਆਂ ਨੂੰ ਖੌਫ ਜ਼ਦਾ ਵੀ ਕਰਦੇ ਸੀ ਉਹਨਾਂ ਨੂੰ ਡਰਾ ਕੇ ਵੀ ਰੱਖਦੇ ਸੀ ਵੀ ਦੋਨਾਂ ਪਾਸੇ ਹੀ ਸਾਡਾ ਕੰਮ ਜਿਹੜਾ ਨਾ ਉਹ ਚੱਲਦਾ ਰਹੇ ਮਕਸਦ ਇਹ ਸੀ ਕਿ ਆਇਂਦਾ ਜਿਹੜੇ ਇਲੈਕਸ਼ਨਸ ਨੇ ਉਹ ਜਿੱਤਨੇ ਨੇ ਤੇ ਉਦੋਂ ਉਹਨਾਂ ਨੇ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਹ ਕੀ ਕਰਦੇ ਪਏ ਜੇ ਵੀ ਇਹ ਸਿੰਧੂ ਆਪਣੀ ਕਿਤਾਬ ਵਿੱਚ ਅੱਗੇ ਚੱਲ ਕੇ ਲਿਖਦੇ ਨੇ ਇਹ ਉਹਨਾਂ ਨੇ ਆਪਣੀ ਕਿਤਾਬ 'ਚ ਲਿਖਿਆ ਹੈ ਕਿ ਜੀ ਜ਼ੈਲ ਸਿੰਘ ਭਿੰਡਰਾ ਵਾਲਾ ਤੋਂ ਮਤਮਈ ਨਹੀਂ ਸੀ ਉਹਨਾਂ ਨੇ ਆਪਰੇਸ਼ਨ 2 ਦਾ ਆਗਾਜ਼ ਕੀਤਾ ਜਿਹਦੇ ਤਹਿਤ 1978 ਵਿੱਚ ਦਿਲ ਖਾਲਸਾ ਦੀ ਬੁਨਿਆਦ ਰੱਖੀ ਗਈ ਅੱਛਾ ਖਾਲਸਾ ਦੀ ਪਹਿਲੀ ਮੀਟਿੰਗ ਜਿਹੜੀ ਹੈ ਨਾ ਉਹ ਰੋਮਾ ਹੋਟਲ ਵਿੱਚ ਹੋਈ ਮੀਟਿੰਗ ਦੇ ਖਰਚਾਜ 600 ਰੁਪਏ ਬਣੇ ਜੋ ਕਿ ਜੈਲ ਸਿੰਘ ਨੇ ਅਦਾ ਕੀਤੇ ਇੱਕ ਜਰਾ ਗ੍ਰੀਨ ਟੀ ਦਾ ਕੋਟਲਾ ਹੀ ਕਿਤੇ ਨਾ ਠੰਡੀ ਹੋਈ ਹੋਵੇ ਨਾ ਹੂੰ ਤੋਂ ਜਨਾਬ ਕੁਲਦੀਪ ਨਾਰ ਲਿਖਦੇ ਨੇ ਕਿ ਦਿਲ ਖਾਲਸਾ ਦੀ ਕਰਾਰਦਾਤ ਵਿੱਚ ਆਖਿਆ ਗਿਆ ਕਿ ਮਰਕਸ ਦੇ ਕੋਲੇ ਦਫਾਏ ਅਮੂਰੇ ਖਾਰਜਾ ਤੇ ਕਰੰਸੀ ਹੋਏਗੀ ਬਾਕੀ तमाम ਜਿਹੜੇ ਮਾਮਲੇਤ ਨੇ ਉਹਨਾਂ ਵਿੱਚ ਖਾਲਸਤਾਨ ਦੀ ਰਿਆਸਤ ਦੀ ਆਜ਼ਾਦੀ ਤੇ ਖੁਦਮੁਖਤਾਰੀ ਹੋਏਗੀ 1987 ਤੋਂ ਲੈ ਕੇ 1992 ਤੱਕ ਮੁਸਲਸਲ 7 ਸਾਲ ਪੰਜਾਬ ਦੇ ਵਿੱਚ ਸਦਾਰਤੀ ਰਾਜਦਾਨਾ ਉਹ نافذ ਰਿਹਾ ਮੁਬਸਰਿਨ ਦੇ ਮੁਤਾਬਕ ਖੈਰ ਇਹ ਗੱਲ ਆਖੀ ਜਾਂਦੀ ਹੈ ਕਿ ریاਸਤੀ ਇنتਖਬਾਤ ਇਸ ਵਾਰ ਸੇ ਨਹੀਂ ਹੋਣ ਦਿੱਤੇ ਗਏ ਕਿਉਂਕਿ ਦੂਰ ਦੂਰ ਤੱਕ ਕਾਂਗਰਸ ਦੀ ਜਿੱਤ ਦਾ ਇਮਕਾਨ ਨਹੀਂ ਸੀ ਪੰਜਾਬ ਦੀ ਪੁਲਿਸ ਦੇ ਅਦਾਦੋ شمار ਦੇ ਮੁਤਾਬਕ 1981 ਤੋਂ ਲੈ ਕੇ 1993 ਤੱਕ ਖਾਲਿਸਤਾਨ تحریک ਦੇ ਹਵਾਲੇ ਨਾਲ ਹੋਣ ਵਾਲੇ 12 ਸਾਲਾ ਤਵੀਲ ਪੁਰਤਸ਼ੱਦੂ ਦੇ ਵਾਕਿਆਤ ਦੇ ਵਿੱਚ ਓਏ ਹੋਏ ਹੋਏ 21000 496 افراد ਆਗਦੀਆਂ ਜਾਨਾਂ ਤੋਂ ਮਹਿਰੂਮ ਹੋ ਗਏ ਇਹ ਫੈਕਸ਼ਨ ਫਾਈਨਡਿੰਗਸ ਬੜੀ ਜ਼ਰੂਰੀ ਸੀ ਕਿਉਂਕਿ ਮੇਰੇ ਗੁਜ਼ਸ਼ਤਾ ਪ੍ਰੋਗਰਾਮਸ ਜਿਹੜੇ ਨੇ ਉਹ ਖਾਲਿਸਤਾਨ ਰੈਫਰੈਂਡਮ ਦੀ ਖੁਸ਼ੀ ਵਿੱਚ ਜਿਹੜਾ ਨਾ ਉਹ ਮੈਂ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਸੀ ਉਹ ਸ਼ੇਅਰ ਕੀਤੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਖਾਲਿਸਤਾਨ ਦੀਆਂ ਤਹਿਰੀਕਾਂ ਚਲੀਆਂ ਨੇ ਉਹਨਾਂ ਦੇ ਬਾਅਦ ਚ ਜਨਾਬ ਤੁਹਾਨੂੰ ਦੱਸਿਆ ਗਿਆ ਤੇ ਅਸੀਂ ਤੋਂ ਕੋਸ਼ਿਸ਼ ਇਹੀ ਕਰਦੇ ਰਹਿੰਦੇ ਆ ਬਾਕੀ ਮੈਨੂੰ ਕੁਝ ਮੇਰੇ ਮੇਰਾ ਮੈਂ ਖਰੈਨੀ ਸੋਸ਼ਲ ਨਹੀਂ ਹੈਗੀ ਔਰ ਨਾ ਹੀ ਮੇਰਾ ਜਰਾ ਕੰਟੈਕਟ ਨੰਬਰ ਉਹ ਕਿਸੇ ਨੂੰ ਐਨੀ ਆਸਾਨੇ ਨਾਲ ਮਿਆਸਰ ਹੁੰਦਾ ਹੈ ਨਾ ਮੇਰੀ ਕਨੈਕਟੀਵਿਟੀ ਹੈ ਬਰ ਹਾਲ ਫਿਰ ਵੀ ਆਪਣੇ ਕੋਈ ਹਸੂਲ ਜਿਹੜੇ ਨਾ ਹੋਈਲੇ ਵਸੀਲੇ ਲਾ ਕੇ ਤੇ ਮੈਨੂੰ ਬਹੁਤ ਸਾਰੇ ਜਿਹੜੇ ਕੈਨੇਡਾ ਤੋਂ ਸਿੱਖ ਪੈਨਪਰਾ ਹੈਗੇ ਨੇ ਉਹਨਾਂ ਦੀ ਤਰਫੋਂ ਕੰਟੈਕਟ ਕੀਤਾ ਜਾਂਦਾ ਹੈ ਜਿਹੜਾ ਇਸ ਗੱਲ ਦੀ ਜਿਹੜਾ ਨਾ ਵਜਾਹਤ ਕਰਦਾ ਹੈ ਕਿ ਮੇਰੇ ਵੀਲੌਗਸ ਜਿਹੜੇ ਨੇ ਤੁਸੀਂ ਸੁਣਦੇ ਹੋ ਔਰ ਅਪਰੀਸ਼ੀਏਟ ਕਰਦੇ ਹੋ ਮੈਸੇਜਸ ਮੈਨੂੰ ਆਉਂਦੇ ਔਰ ਮੈਨੂੰ ਬੜਾ ਪਿਆਰ ਮਿਲਦਾ ਹੈ ਤੇ دل ਖੁਸ਼ ਹੁੰਦਾ ਹੈ ਤੇ ਦਿਲ ਕਰਦਾ ਹੁਣ ਤੁਸੀਂ ਮੈਨੂੰ ਇਹ ਵੀ ਦੱਸ ਸਕਦੇ ਹੋ ਮੈਂ ਆਗਾਜ਼ ਵਿੱਚ ਆਖਿਆ ਨਾ ਕਿ ਤੁੰਤੂਣੀ ਕਿਨੂੰ ਕਹਿੰਦੇ ਐ ਤੇ ਇਹ ਵੀ ਮੈਨੂੰ ਤੁਸੀਂ ਮੈਂਸ਼ਨ ਕਰਨਾ ਹੈ ਦੂਸਰਾ ਇੱਕ ਬੜੀ ਇਕਾਹਮ ਚੀਜ਼ ਹੈ ਇਹ ਵਲੌਗ ਜਿਹੜਾ ਨਾ ਉਹ ਜ਼ਰੂਰੀ ਸੀ ਕਿ ਜਿਹੜੀ ਖਾਲਿਸਤਾਨ ਦੀ ਤਹਿਰੀਕ ਹੈ ਉਹ ਕਿਦਾਂ ਚੱਲੀ ਹੈ ਜਿਹੜੇ ਕੁਝ ਲੋਕ ਜਿਨ੍ਹਾਂ ਨੂੰ ਇਸ ਬਾਰੇ ਪਤਾ ਨਹੀਂ ਹੈਗਾ ਉਹਨਾਂ ਨੂੰ ਦੱਸਿਆ ਜਾਏਗਾ ਜੀ ਇਸ ਤਹਿਰੀਕ ਦੀ ਬੁਨਿਆਦ ਜਿਹੜੀ ਨੌਕਦਰ ਰੱਖੀ ਗਈ ਸੀ ਇਹ ਤੁਹਾਨੂੰ ਦੱਸਿਆ ਲੇਕਿਨ ਅੱਜ ਇੱਕ ਹੋਰ ਬੜੀ ਅਪਡੇਟ ਆਈ ਹੈ ਉਹ ਮੈਂ ਇਸ ਤੋਂ ਬਾਅਦ ਜਿਹੜਾ ਵਲੌਗ ਹੈ ਉਦ ਵਿੱਚ ਤੁਹਾਨੂੰ ਦੱਸਦੀਆਂ ਤੁਸੀਂ ਉਦ ਵਿੱਚ ਕਰੋ ਮੇਰਾ ਜਿਹੜਾ ਨਾ ਇੰਤਜ਼ਾਰ ਇਥੋਂ ਦੇ ਤੁਸੀਂ ਮੈਨੂੰ ਇਜਾਜ਼ਤ ਅਗਲੇ ਵਲੌਗ 'ਚ ਮਿਲਦੇ ਆਂ ਅੱਲਾ ਨੀਕੇ ਰੱਖੇ ਐ ਅ ਰਿਪੋਰਟ ਤੁਸੋਂ ਵੇਖੀ ਹੈ ਬਹੁਤ ਵਧੀਆ ਰਿਪੋਰਟ ਹੈ ਨਾ ਸ਼ੇਅਰ ਕੀਤੀ ਹੈ ਖਾਲਿਸਤਾਨ ਦੇ ਬਾਰੇ 'ਚ ਦੱਸਿਆ ਖਾਲਸਾ ਰਾਜ ਦਾ ਖਾਲਿਸਤਾਨ ਦੀ ਜਤੜੀ ਕੇ ਉਹਦਾ ਆਗਾਜ਼ ਕਦੋਂ ਹੋਇਆ ਇਸ ਤਰ੍ਹਾਂ ਜਦੋਂ ਪੰਜਾਬ ਦੇ ਦੋ ਟੋਟੇ ਹੋਏ ਤੇ ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਇੱਕ علیحدਾ ਸੂਬਾ ਬਣਾਉਣ ਵਾਸਤੇ ਕਿੰਨਾ ਇਤਿਜਾਜ ਕੀਤਾ ਫਿਰ ਬਹੁਤ ਵੱਡੀ ਕੋਸ਼ਿਸ਼ ਤੇ ਬਾਅਦ ਜਿਹੜਾ ਪੰਜਾਬ ਨੂੰ ਇੱਕ علیحدਾ ਸੂਬਾ ਬਣਾਇਆ ਗਿਆ ਫਿਰ ਕਿਸ ਤਰ੍ਹਾਂ ਇੱਥੇ ਪੰਜਾਬ ਤੇ ਹਕੂਮਤਾਂ ਆਂਦੀਆਂ ਰਹੀਆਂ ਜਾਂਦੀਆਂ ਰਹੀਆਂ ਤੇ ਸਿੱਖਾਂ ਨੂੰ ਹਮੇਸ਼ਾ ਹਰ ਹਕੂਮਤ ਦੇ ਵਿੱਚ ਕੋਈ ਨਾ ਕੋਈ ਵੱਡਾ ਲਾਅਸ ਫੇਸ ਕਰਨਾ ਪਿਆ ਅੱਥੀ ਅੰਨਾ ਨੇ ਪਿੰਡੜਾ ਵਾਲੇ ਦੀ ਗੱਲ ਕੀਤੀ ਬਹੁਤ ਅਹਿਮ ਕਿਸਮ ਦੀ ਗੱਲ ਨਾਲ ਇੱਥੇ ਉਹਨਾਂ ਨੇ ਕਾਂਗਰਸ ਦੀ ਗੱਲ ਕੀਤੀ ਕਿ ਕਾਂਗਰਸ ਕਿਸ ਤਰ੍ਹਾਂ ਪੰਜਾਬ ਤੇ ਹਕੂਮਤ ਕਰਨਾ ਚਾਹੁੰਦੀ ਸੀ ਲੇਕਿਨ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਰਿਜੈਕਟ ਕਰ ਦਿੱਤਾ 1984 ਚ ਹੋਣਾਰੇ ਕੌਣ ਦੇ ਬਾਅਦ ਜਿਹੜਾ ਵੱਡਾ ਜੈਨੋਸਾਈਡ ਸਖਾਂ ਦਾ ਹੋਇਆ ਉਦੋਂ ਬਾਅਦ ਕਾਂਗਰਸ ਨੇ ਹਮੇਸ਼ਾ ਪੰਜਾਬ ਦੇ ਵਿੱਚ ਆ ਲਾਈਕ ਸ਼ਿਕਸਤ ਹੀ ਆ ਚੁੱਕੀ ਹੈ ਕਦੇ ਵੀ ਜਿੱਤ ਨਹੀਂ ਲੱਭੀ ਕਾਂਗਰਸ ਨੂੰ ਤੇ ਇੱਥੇ ਲਾਈਕ ਅੱਜ ਦੀ ਗੱਲ ਕਰੀਏ ਤੇ ਅੱਜ ਦਾ ਸਮਾਜ ਜਿਹੜਾ ਹੈ ਇੱਥੇ ਸਿੱਖਾਂ ਦੀ ਤਹਰੀਰ ਖਾਲਸਾ ਰਾਜ ਖਾਲਿਸਤਾਨ ਦੀ ਗੱਲ ਕਰੀਏ ਤੇ ਉਹ ਬਹੁਤ ਅੱਗੇ ਵੱਧ ਚੁੱਕੀ ਹੈ ਅੱਗੇ ਜਾ ਚੁੱਕੀ ਹੈ ਕਿ ਇਹਦੀ ਕਾਮਯਾਬੀ ਦੁਨੀਆ ਦੇ ਵਿੱਚ ਦਾ ਡੰਕਾ ਜਿਹੜਾ ਵਜਦਾ ਪਿਆ ਇਹਦੀ ਕਾਮਯਾਬੀ ਦੀਆਂ ਗੱਲਾਂ ਪੂਰੀ ਦੁਨੀਆ 'ਚ ਹੁੰਦੀਆਂ ਪਈਆਂ ਨੇ ਤੇ ਯੂ ਐਸ ਨੇ ਵੀ ਅਦੇ ਤੇ ਮੋਰ ਲਾਜੜੀ ਹੈ ਤੇ ਖਾਲਸਾ ਰਾਜ ਇੱਕ ਤਰ੍ਹਾਂ ਦਾ ਬਣ ਚੁੱਕਿਆ ਬਸ ਉਹਦੀ ਲਾਈਕ ਇੱਕ ਆਖਰੀ ਜਿਹੜਾ ਕਿਲੇ ਉਠੋਕਣ ਵਾਲਾ ਰਹਿ ਗਿਆ ਤੇ ਤੁਸੀਂ ਕੀ ਕਹੋਗੇ ਅਸ ਪੂਰੀ ਦੀ ਪੂਰੀ ਰਿਪੋਰਟ ਬਾਰੇ ਚ ਤੁਹਾਡਾ ਕੀ ਕਹਿਣਾ ਹੈ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ ਵੀ ਤੁਹਾਡੇ ਸੇਤ ਮੁਲਾਕਾਤ ਹੁੰਦੀ ਸੱਚੇ ਗਾਲ